ਜੇ ਉਹਨਾਂ ਦੇ ਜੋ ਉਹ ਉਹ ਨਾਅਰਾ ਲਗਾ ਰਹੇ ਸੀਗੇ, ਉਹਨਾਂ ਦੇ ਮ- ਮੁਸਲਿਮ ਸਮੁਦਾਇ ਖਿਲਾਫ ਕੁਝ ਬੋਲਦਾ, ਉਹ ਉਹਨਾਂ ਸਲੋ ਕੁਝ ਬੋਲਦਾ, ਫਿਰ ਤਾਂ ਉਹ ਉਹਨੂੰ ਗਲਤ ਕਹਿੰਦੇ ਆਪਾਂ। ਦੇਖੋ ਜੀ, ਉਹਨਾਂ ਨੇ ਉਹਨਾਂ ਖਿਲਾਫ ਨਾਅਰੇ ਲਾਏ ਉਹਨੇ, ਉਹ ਦੌਰਾ ਜਾ ਰਿਹਾ ਵਾ, ਰੋਡ ਤੇ ਜਾ ਰਿਹਾ, ਆਪਣਾ ਜੈ ਸ਼੍ਰੀ ਰਾਮ ਅ, ਨਾਅਰਾ ਲਾ ਰਿਹਾ ਵਾ, ਉਹਨਾਂ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ ਸੀਗਾ। ਉਹ ਆਪਣਾ ਕੰਮ ਕਰੀ ਜਾਂਦੇ। ਉਹਨੂੰ ਰੋਕ ਕੇ ਉਹ ਉਹਨੂੰ ਇਕੱਠੇ ਹੋ ਕੇ ਉਹਨੂੰ ਜਿਹੜਾ ਉਹਨਾਂ ਨੂੰ ਅ, ਘੇਰਨ ਦੀ ਕੋਸ਼ਿਸ਼ ਕੀਤੀ ਆ ਜਾਂ ਘੇਰਿਆ ਉਹਨੂੰ ਜਾਂ ਉਹਨੇ ਮਾਰਕੁੱਟ ਕੀਤੀ ਆ ਮੀਡੀਆ ਦੇ ਅਨੁਸਾਰ, ਤੇ ਬਹੁਤ ਹੀ ਮੰਦ ਮੰਦਭਾਗੀ ਘਟਨਾ ਹੈ। ਜਿਹੜਾ ਬੰਦਾ ਲੰਘ ਰਿਹਾ ਉਹ ਮੇਰਾ ਹੱਥ ਹੋ ਗਿਆ, ਹੱਥ ਨਹੀਂ ਹੋ ਸਕਦੇ ਕਦੀ ਇਹ। ਜੋ ਕਹੋ ਜੀ ਮੈਂ ਲੰਘ ਰਿਹਾ ਸੀਗਾ ਜੀ, ਇਹ ਨਾਅਰੇ ਲਾ ਰਹੇ ਮੁਹੰਮਦ ਦੇ, ਮੇਰਾ ਮੇਰਾ ਮੈਂ ਹੱਥ ਹੋ ਗਿਆ ਜੀ, ਇਹ ਹੱਥ ਨਹੀਂ ਹੁੰਦਾ। ਅਸੀਂ ਪੰਜਾਬ ਸਰਕਾਰ ਅੱਗੇ ਵੀ ਇਹ ਮੈਂ ਬੇਨਤੀ ਕਰਾਂਗੇ, ਦੇਖੋ ਵੀ ਦ- ਲਗਾਤਾਰ ਪੰਜਾਬ ਦੇ ਵਿੱਚ ਇਹ ਜੇ ਮੰਦਭਾਗੀ ਘਟਨਾ ਹੋ ਰਹੀ ਹੈ, ਬਹੁਤ ਹੀ ਚਿੰਤਾਜਨਕ ਹੈਗੀ ਹੈ। ਜਿਵੇਂ ਜਸਪਾਲ ਬਾਂਗੜ ਦੇ ਵਿੱਚ ਵੀ ਕਹਿੰਦੇ ਆ ਕੁਛ ਲੋਕ ਪ੍ਰਵਾਸੀ ਕਹਿ ਰਹੇ ਵੀ ਪ੍ਰਵਾਸੀਆਂ ਨੇ ਇੱਕ ਪੰਜਾਬੀ ਨੂੰ ਧੱਕਾ ਦੇ ਦਿੱਤਾ ਨਹਿਰ ਦੇ ਵਿੱਚ, ਉਹਦੀ ਦੋ ਡੈਥ ਹੋ ਗਈ ਆ, ਲੱਭਾ ਹੈ ਤਾਂ ਲਾਸ਼ ਮਿਲੀ ਨਹੀਂ ਹੈਗੀ। ਸਰਕਾਰ ਨੂੰ ਚਾਹੀਦਾ ਵਾ, ਚਾਹੇ ਪ੍ਰਵਾਸੀ ਚਾਹੇ ਕੋਈ ਹੈ, ਕਿਤੇ ਵੀ ਕੈਦ ਰੱਖੇ ਹੋਏ, ਚਾਹੇ ਪ੍ਰਵਾਸੀ ਹੈ ਕਿ ਜ਼ਰੂਰੀ ਨਹੀਂ ਪ੍ਰਵਾਸੀ ਹੋਵੇ, ਵੀ ਜਿਹੜੇ ਵੀ ਸਾਡੇ ਇੱਥੇ ਵੀ ਕੈਦ ਆਮ ਕੈਦ ਰਹਿੰਦਾ ਵਾ, ਸਭ ਦੀ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਸਰਕਾਰ ਨੂੰ ਲੋਕਾਂ ਨੂੰ ਜਾਗਰਤ ਕਰਨਾ ਚਾਹੀਦਾ ਵੀ ਜਿੰਨੇ ਵੀ ਜਿਹੜੇ ਬੰਦੇ ਵੀ ਕੈਦ ਰੱਖੇ ਗਏ ਆ ਜਾਂ ਜਿਹੜੇ ਕਿਸੇ ਕੈਦ ਰਹਿ ਰਹੇ ਆ, ਚਾਹੇ ਵਿਹੜਾ ਕੋਈ ਹੈ, ਇਹ ਸਾਰੇ ਪੁਲਿਸ ਵੈਰੀਫਿਕੇਸ਼ਨ ਵੈਰੀਫਿਕੇਸ਼ਨ ਕਰਾਉਣ। ਜਾਣਬੁੱਝ ਕੇ ਨਾਰਾ ਨਹੀਂ ਕੋਈ ਲਾਉਂਦਾ ਹੁੰਦਾ। ਉਹ ਜੈ ਸ਼੍ਰੀ ਰਾਮ ਹੈ, ਕਿਹਨੇ ਕਿਹੜਾ ਕੋਈ ਉਹਨੂੰ ਕੋਈ ਗਾਲ ਕੱਢ ਦਿੱਤੀ ਗਈ ਜਾਂ ਕੋਈ ਗਲਤ ਗਲਤ ਲਫ਼ਜ਼ ਬੋਲ ਦਿੱਤੇ ਗਏ ਆ।
ਅੱਛਾ, ਜੇ ਚੁੱਪ ਰਹਿ ਲੈਂਦਾ ਤਾਂ ਸ਼ਾਇਦ ਇਹ ਮਸਲਾ ਨਾ ਹੁੰਦਾ।
ਦੇਖੋ ਜੀ, ਐਂ ਤਾਂ ਕਹਿੰਦੇ ਜੇ ਉਹ ਉੱਥੇ ਉਹ ਉਹ ਉੱਥੇ ਨਾ ਆਉਂਦੇ, ਵੀ ਆਪਾਂ ਇਹ ਵੀ ਕਹਿ ਸਕਦੇ ਆ ਵੀ ਉੱਥੇ ਮੁਸਲਿਮ ਸਮੁਦਾਇ ਜਿਹੜਾ ਉਹ ਜਿਸ ਵਾਸਤੇ ਉੱਥੇ ਨਾ ਆਉਂਦੇ।
ਹਾਂ,
ਕੋਈ ਛੇ ਜੂਨ ਆ ਜਾਂਦੀ ਤਾਂ ਵੀ ਹਿੰਦੂ ਬੰਦ ਕਰ ਦਿੰਦੇ, ਕੋਈ ਹੋ ਗਿਆ ਤਾਂ ਵੀ ਹਿੰਦੂ ਬੰਦ ਕਰ ਦਿੰਦੇ ਆ। ਵੀ ਹਿੰਦੂਆਂ ਨੂੰ ਹੀ ਬੰਦ ਕੀਤਾ ਜਾਂਦਾ, ਦੂਜੇ ਸਮੁਦਾਇ ਬੰਦ ਨਹੀਂ ਕੀਤਾ ਜਾਂਦਾ। ਮੁਸਲਿਮ ਸਮੁਦਾਇ ਬੰਦ ਨਹੀਂ ਕੀਤਾ।
ਪਰ ਕਾਰਵਾਈ ਤਾਂ ਹੋਈ ਨਾ ਉਹਨਾਂ ਤੇ।
ਕਾਰਵਾਈ ਤਾਂ ਹੋਈ ਹੈ, ਲੇਕਿਨ ਹਜੇ ਗ੍ਰਿਫਤਾਰੀ ਨਹੀਂ ਹੋਈ ਨਾ। ਉਹ ਕਹਿੰਦੇ ਗ੍ਰਿਫਤਾਰ ਕਰੋ, ਉਹ ਕਹਿੰਦੇ ਗ੍ਰਿਫਤਾਰ ਕਰ ਲਓ, ਲੇਕਿਨ ਮੈਂ ਤਾਂ ਫਿਰ ਕਹਿਤਾ ਵੀ ਇਹ ਜਾਂਚ ਦਾ ਵਿਸ਼ਾ ਵਾ।
ਕਿਆ ਵਾਕਈ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਚਾਹੇ ਜਲੰਧਰ ਦਾ ਮੁੱਦਾ ਹੋਵੇ ਜਾਂ ਫਿਰ ਲੁਧਿਆਣੇ ਦੇ ਵਿੱਚ ਵਾਪਰਿਆ ਹਾਦਸਾ ਹੋਵੇ, ਕਿਉਂਕਿ ਕਾਰਨ ਇੱਥੇ ਇਹੀ ਹੈ ਕਿ ਇਲਜ਼ਾਮ ਦੋਨਾਂ ਪੱਖਾਂ ਦੇ ਉੱਤੇ ਲੱਗਦੇ ਹੈ, ਸਨਾਤਨ ਦੇ ਉੱਤੇ ਲੱਗਦੇ ਹੈ, ਹਿੰਦੂਆਂ ਦੇ ਉੱਤੇ ਲੱਗਦੇ ਹੈ ਔਰ ਮੁਸਲਿਮ ਭਾਈਚਾਰੇ ਦੇ ਉੱਤੇ ਲੱਗਦੇ ਹੈ। ਲੇਕਿਨ ਲੁਧਿਆਣੇ ਦੇ ਵਿੱਚ ਆਖਿਰ ਇਹ ਕਿਹੜਾ ਪੱਖ ਹੈ? ਕਿਆ ਵਾਕਈ ਕੋਈ ਸਾਜ਼ਿਸ਼ ਰਚੀ ਜਾ ਰਹੀ ਹੈ? ਔਰ ਇੱਥੇ ਇਹ ਸੋਚਣਾ ਹੋਏਗਾ ਕਿ ਅਗਰ ਖੁਦ ਡੀਸੀਪੀ ਇਹ ਮੰਨਦੇ ਹੈ ਔਰ ਡੀਜੀਪੀ ਇਹ ਕਹਿੰਦੇ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਔਰ ਇਹਦੇ ਲਈ ਸਤਰਕ ਰਹਿਣ ਦੀ ਲੋੜ ਹੈ, ਔਰ ਡੀਸੀਪੀ Ludhiana ਬਿਆਨ ਦਿੰਦੇ ਹੈ ਕਿ ਵਾਕਈ ਬਾਹਰਲੀਆਂ ਸਟੇਟਾਂ ਤੋਂ ਅਸਲਾ ਆ ਰਿਹਾ, ਤਾਂ ਕੀ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਆਪਸ ਦੇ ਵਿੱਚ ਜੁੜਦੀਆਂ ਹੋਈਆਂ ਨਜ਼ਰ ਨਹੀਂ ਆਉਂਦੀਆਂ? ਇਸ ਮੁੱਦੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਸ਼ਿਵ ਸੈਨਾ ਭਾਰਤਵੰਸ਼ੀ ਦੇ ਯੋਗੇਸ਼ ਬਖਸ਼ੀ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਬਹੁਤ ਬਹੁਤ ਸਵਾਗਤ ਹੈ Ludhiana Live ਤੇ ਬਖਸ਼ੀ ਸਾਹਿਬ।
ਜੈ ਸ਼੍ਰੀ ਰਾਮ, ਜੈ ਮਹਾਕਾਲ। ਬਹੁਤ ਬਹੁਤ ਧੰਨਵਾਦ ਤੁਹਾਡਾ। Ludhiana Live.
ਜੈ ਸ਼੍ਰੀ ਰਾਮ ਕਹਿਣ ਦੇ ਉੱਤੇ ਤਾਂ ਐਡਾ ਵੱਡਾ ਬਮਾਲ ਹੋ ਗਿਆ। ਤੁਸੀਂ ਜੈ ਸ਼੍ਰੀ ਰਾਮ ਕਹਿ ਰਹੇ ਹੋ, ਬਿਲਕੁਲ ਜੈ ਸ਼੍ਰੀ ਰਾਮ ਕਹਿਣਾ ਚਾਹੀਦਾ, ਮੈਂ ਵੀ ਤੁਹਾਨੂੰ ਜੈ ਸ਼੍ਰੀ ਰਾਮ ਕਹਿਣਾ, ਪਰ ਜਲੰਧਰ ਦੇ ਵਿੱਚ ਤਾਂ ਇੱਕ ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣਾ ਇੰਨਾ ਮਹਿੰਗਾ ਪੈ ਗਿਆ ਕਿ ਮੁਸਲਿਮ ਸਮੁਦਾਇ ਦੇ ਉੱਤੇ ਐਫ ਆਈ ਆਰ ਹੋ ਗਈ, ਆਪਸ ਦੇ ਵਿੱਚ ਹਿੰਦੂ ਸੰਗਠਨਾਂ ਨੂੰ ਧਰਨਾ ਲਾਣਾ ਪਿਆ, ਭਾਈਚਾਰੇ ਦੇ ਵਿੱਚ ਫਿੱਕ ਆ ਗਿਆ।
ਦੇਖੋ ਜੀ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ ਵੀ ਜਿਹੜੇ ਉੱਥੇ ਮੁਸਲਿਮ ਸਮੁਦਾਇ ਆਪਣਾ ਇੱਕ ਰੋਸ ਪ੍ਰਦਰਸ਼ਨ ਕਰਦੇ ਸੀਗੇ ਤੇ ਇੱਕ ਜਾਂਦੇ ਸਾਡੇ ਹਿੰਦੂ ਭਰਾ ਨੇ ਇੱਕ ਜੈ ਸ਼੍ਰੀ ਰਾਮ ਦਾ ਨਾਅਰਾ ਲਾ ਤਾ ਤੇ ਉਹਨਾਂ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ ਸੀਗਾ। ਜੇ ਉਹਨਾਂ ਦੇ ਜੋ ਉਹ ਨਾਅਰਾ ਲਗਾ ਰਹੇ ਸੀਗੇ, ਉਹਨਾਂ ਦੇ ਮ- ਮੁਸਲਿਮ ਸਮੁਦਾਇ ਖਿਲਾਫ ਕੁਝ ਬੋਲਦਾ, ਉਹ ਉਹਨਾਂ ਸਲੋਕ ਕੁਝ ਬੋਲਦਾ, ਫਿਰ ਤਾਂ ਉਹ ਉਹਨੂੰ ਗਲਤ ਕਹਿੰਦੇ ਆਪਾਂ। ਦੇਖੋ ਜੀ, ਉਹਨਾਂ ਨੇ ਉਹਨਾਂ ਖਿਲਾਫ ਨਾਅਰੇ ਲਾਏ ਉਹਨੇ, ਉਹ ਦੌਰਾ ਜਾ ਰਿਹਾ ਵਾ, ਰੋਡ 'ਤੇ ਜਾ ਰਿਹਾ, ਆਪਣਾ ਜੈ ਸ਼੍ਰੀ ਰਾਮ ਨਾਅਰਾ ਲਾ ਰਿਹਾ ਵਾ, ਤੇ ਉਹਨਾਂ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ ਸੀਗਾ, ਉਹ ਆਪਣਾ ਕੰਮ ਕਰੀ ਜਾਂਦੇ। ਲੇਕਿਨ ਜੇ ਉਹਨਾਂ ਨੂੰ ਜੋ ਜੈ ਸ਼੍ਰੀ ਰਾਮ ਨਾਅਰਾ ਲਾਇਆ, ਉਹਨੂੰ ਰੋਕ ਕੇ ਉਹਨੂੰ ਇਕੱਠੇ ਹੋ ਕੇ ਉਹਨੂੰ ਜਿਹੜਾ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਆ ਜਾਂ ਘੇਰਿਆ ਉਹਨੂੰ ਜਾਂ ਉਹਨੇ ਮਾਰਕੁੱਟ ਕੀਤੀ ਆ ਮੀਡੀਆ ਦੇ ਅਨੁਸਾਰ, ਤੇ ਬਹੁਤ ਹੀ ਮੰਦ ਮੰਦਭਾਗੀ ਘਟਨਾ ਹੈ ਕਿ ਅਸੀਂ ਆਪਣੇ ਹਿੰਦੁਸਤਾਨ ਭਾਰਤ ਵਿੱਚ ਜੈ ਸ਼੍ਰੀ ਰਾਮ ਦਾ ਵੀ ਨਾਅਰਾ ਨਹੀਂ ਲਾ ਸਕਦੇ ਲਗਾ ਸਕਦੇ। ਵੀ ਅਸੀਂ ਪੰਜਾਬ ਸਰਕਾਰ ਅੱਗੇ ਵੀ ਇਹੀ ਮੈਂ ਬੇਨਤੀ ਕਰਾਂਗੇ, ਦੇਖੋ ਵੀ ਲਗਾਤਾਰ ਪੰਜਾਬ ਦੇ ਵਿੱਚ ਇਹ ਜੇ ਮੰਦਭਾਗੀ ਘਟਨਾ ਹੋ ਰਹੀ ਹੈ, ਬਹੁਤ ਹੀ ਚਿੰਤਾਜਨਕ ਹੈਗੀ ਹੈ। ਵੀ ਦੇਖੋ, ਕੁਝ ਸ਼ਰਾਰਤੀ ਤੱਤਵ ਜਿਹੜੇ ਇਹ ਕੰਮ ਕਰ ਰਹੇ, ਆਪਸੀ ਭਾਈਚਾਰੇ ਫਿੱਕ ਪਾ ਰਹੇ ਆ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਜਿਹੜੇ ਸਿਟੀ ਮੇਨਟੇਨ ਨਹੀਂ ਹੋ ਰਹੀ ਇਸ ਟਾਈਮ, ਕਿ ਇਹ ਰਾਸ਼ਟਰਪਤੀ ਲਾਗੇ ਰਾਸ਼ਟਰਪਤੀ ਸ਼ਾਸਨ ਲਾਗੂ ਦੀ ਇਹ ਕਰਨਾ ਸਰਕਾਰ ਹੈ ਵੀ ਸੈਂਟਰ ਗੌਰਮੈਂਟ ਇੱਥੇ ਰਾਸ਼ਟਰਪਤੀ ਰਾਜ ਰਾਜ ਲਾਗੂ ਕਰ ਦੇਵੇ। ਕਿ ਜੇ ਇਹ ਪੰਜਾਬ ਸਰਕਾਰ ਨੇ ਇਹਨਾਂ ਲੋਕਾਂ ਨੂੰ ਨੱਥ ਨਾ ਪਾਈ ਤੇ ਜਲਦੀ ਹੀ ਮੇਰੇ ਹਿਸਾਬ ਦੇ ਨਾਲ ਸੈਂਟਰ ਗੌਰਮੈਂਟ ਨੇ ਇੱਥੇ ਰਾਸ਼ਟਰਪਤੀ ਰਾਜ ਲਗਾ ਦੇਣਾ।
ਨਹੀਂ, ਇਹਦਾ ਮਤਲਬ ਤਾਂ ਇਹ ਹੈ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਸੈਂਟਰ ਗਵਰਨਮੈਂਟ ਇਹਦੇ ਵਿੱਚ ਇਨਵੋਲਵ ਹੈ। ਕਿਆ ਸੈਂਟਰ ਗਵਰਨਮੈਂਟ ਇਹ ਕਰਵਾ ਰਹੀ ਹੈ?
ਨਹੀਂ, ਸੈਂਟਰ ਗੌਰਮੈਂਟ ਨੇ ਕਿਹਾ, ਦੇਖੋ ਸੈਂਟਰ ਹਿੰਦੁਸਤਾਨ ਦੀ ਸਰਕਾਰ ਆ, ਉਹ ਧਿਆਨ ਰੱਖੂਗੀ ਨਾ ਜੀ ਆਪਣੇ ਪੂਰੇ ਹਿੰਦੁਸਤਾਨ ਦੇ ਵਿੱਚ।
ਤਾਂ ਧਿਆਨ ਇਹੀ ਰੱਖ ਲਵੇ ਵੀ ਇਹ ਸ਼ਰਾਰਤੀ ਅਨਸਰ ਹੈ ਕੌਣ।
ਸਰ, ਇਹ ਤਾਂ ਪੰਜਾਬ ਸਰਕਾਰ ਹੋ ਨਾ, ਪੰਜਾਬ ਦੇ ਅੰਡਰ ਪੈਂਦੀ, ਉਹ ਕਿੱਥੇ ਧਿਆਨ ਰੱਖੂਗੀ? ਪੰਜਾਬ ਸਰਕਾਰ ਦੇ ਅੰਡਰ ਆ, ਜਿੱਥੇ ਜਿੱਥੇ ਸਟੇਟ ਹੈਗੀ ਉਹ ਸਟੇਟ ਧਿਆਨ ਰੱਖੂਗੀ ਨਾ।
ਹੋਮ ਮਿਨਿਸਟਰ, ਮੇਰੀ ਗੱਲ ਸੁਣੋ, ਇੱਕ ਦੇਸ਼ ਦਾ ਹੋਮ ਮਿਨਿਸਟਰ ਹੈ, ਹੋਮ ਮਿਨਿਸਟਰ ਤਾਂ ਡੀਜੀਪੀ ਨੂੰ ਕਹਿ ਸਕਦਾ ਨਾ।
ਸਰ ਸਰ
ਇੱਕ ਮੇਰੀ ਗੱਲ ਸੁਣੋ, ਉਹ ਇੱਕ ਇੱਕ ਨੋਟਿਸ ਤਾਂ ਲੈ ਸਕਦਾ, ਸੁਮੋਟੋ ਲੈ ਸਕਦਾ।
ਸਰ ਉਹ ਤਾਂ ਉਹਨਾਂ ਦਾ ਉਹ ਤਾਂ ਕਿਹਾ ਹੋਊਗਾ, ਆਪਾਂ ਦਸ ਵਾਰ ਕਿਹਾ, ਉਹਨਾਂ ਨੂੰ ਕਿਹਾ ਵੀ ਹੋਊਗਾ ਉਹਨਾਂ ਨੂੰ ਕਿ ਉਹ ਧਿਆਨ ਰੱਖ ਰਿਹਾ ਹੈ ਸਥਿਤੀ ਦੇ ਉੱਪਰ, ਲੇਕਿਨ ਜਿਸ ਜਿਹਦੀ ਸਥਿਤੀ ਏਰੀਆ 'ਚ ਪੈਂਦੀ ਗਈ ਹੈ ਉਹਨੇ ਧਿਆਨ ਦੇਣਾ ਜ਼ਿਆਦਾ ਨਾ। ਜਿਵੇਂ ਸਾਡੇ ਪੰਜਾਬ 'ਚ ਹੈਗੇ ਆ, ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਹੈ, ਵਧੀਆ ਸਰਕਾਰ ਚਲਾ ਰਹੇ, ਉਹ ਧਿਆਨ ਦੇਣਗੇ ਵੀ ਇਸ ਟਾਈਮ ਪੰਜਾਬ 'ਚ ਕੀ ਹੋ ਰਿਹਾ ਵਾ, ਕਿਹੜੇ ਲੋਕ ਮਾਹੌਲ ਖਰਾਬ ਕਰ ਰਹੇ, ਉਹਨਾਂ ਉਹਨਾਂ ਉੱਪਰ ਤੰਜ ਕੱਸੇ ਜਾਂ ਕੱਸੇ ਜਾਣ ਉਹਨਾਂ ਉੱਪਰ।
ਤੇ ਜਲੰਧਰ ਦੇ ਵਿੱਚ ਕੀ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਸੀਗੀ?
ਜਲੰਧਰ ਵਿੱਚ ਪੂਰੀ ਜਾਣ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਜਾਣਬੁੱਝ ਕੇ ਲੋਕ ਜਿਹੜੇ ਜੈ ਸ਼੍ਰੀ ਰਾਮ ਨਾਅਰੇ ਦੇ ਉੱਪਰ ਜਿਹੜੇ ਮੁਸਲਮਾਨ ਸਮੁਦਾਇ ਨੇ ਇਹਨਾਂ ਉਹਨਾਂ ਨੂੰ ਸਾਨੂੰ ਘੇਰਿਆ, ਉਹਨਾਂ ਨੂੰ ਹਿੰਦੂਆਂ ਨੂੰ ਘੇਰਿਆ। ਇਸ ਟਾਈਮ ਹਿੰਦੂ ਜਿਹੜੇ ਸਾਡੇ ਲੋਕ ਹੈਗੇ ਆ, ਜਿਹੜੇ ਇਸ ਟਾਈਮ ਉਹਦੇ ਵਿਰੋਧ ਵਿਰੋਧ ਦੇ ਖਿਲਾਫ ਜਿਹੜੇ ਇਸ ਟਾਈਮ ਉਤਰੇ ਹੈਗੇ ਆ, ਉਹ ਸਾਡੇ ਹਿੰਦੂ ਕਈ ਭਰਾਵਾਂ ਨੂੰ ਆਪਣੇ ਘਰ ਦੇ ਨਜ਼ਰਬੰਦ ਵੀ ਕਰਤਾ ਵੀ ਤਾਂ ਕਿ ਬਾਹਰ ਨਾ ਆ ਸਕਣ।
ਨਹੀਂ, ਉਹ ਤਾਂ ਠੀਕ ਹੈ ਨਾ, ਮਾਹੌਲ ਖਰਾਬ ਨਹੀਂ ਹੋਣਾ ਚਾਹੀਦਾ। ਇੱਕ ਪਾਸੇ ਤੁਸੀਂ ਆਪ ਕਹਿ ਰਹੇ ਹੋ ਕਿ ਨਜ਼ਰ ਰੱਖਣੀ ਚਾਹੀਦੀ ਹੈ, ਜੇ ਉਹ ਨਜ਼ਰ ਬੰਦ ਕਰ ਲੇ ਤਾਂ ਚੰਗੀ ਗੱਲ ਹੈਗੀ ਹੈ। ਦੂਸਰੀ ਗੱਲ ਇਹ ਹੈ, ਮੁਸਲਿਮ ਸਮੁਦਾਇ ਇਹ ਕਹਿ ਰਿਹਾ ਕਿ ਸਾਡੇ ਅ, ਅਸੀਂ ਜਾ ਰਹੇ ਹਾਂ, ਠੀਕ ਹੈ, ਇੱਕ ਜਲਸਾ ਜਾ ਰਿਹਾ, ਉਹਦੇ ਵਿੱਚ ਚਾਹੇ ਉਹ ਕੋਈ ਕਿਸੇ ਤਰ੍ਹਾਂ ਦੇ ਨਾਰੇ ਲਾ ਰਹੇ ਹੈ, ਉਹ ਕਹਿੰਦੇ ਅਸੀਂ ਢਾਈ ਕਿਲੋਮੀਟਰ ਨਿਕਲੇ, ਕਿਸੇ ਨੇ ਜੈ ਸ਼੍ਰੀ ਰਾਮ ਨਹੀਂ ਕਿਹਾ, ਇੱਕ ਬੰਦਾ ਆਂਦਾ ਜਾ ਕੇ ਜੈ ਸ਼੍ਰੀ ਰਾਮ ਦਾ ਨਾਰਾ ਲਾ ਕੇ ਛੇੜਨ ਦੀ ਕੋਸ਼ਿਸ਼ ਕਰਦਾ।
ਦੇਖੋ, ਉਹ 'ਚ ਕੀ ਛੇੜਿਆ ਉਹਨਾਂ ਨੇ? ਮੈਨੂੰ ਦੱਸੋ ਨਾ, ਮੈਨੂੰ ਤੁਹਾਨੂੰ ਦੱਸਣ ਉਹਨਾਂ ਨੂੰ ਕੀ ਛੇੜਿਆ ਉਹਨਾਂ ਨੇ?
ਉਹ ਕਹਿੰਦੇ ਸਾਡੇ ਸੈਂਟੀਮੈਂਟ ਆਹਤ ਹੋਏ ਹੈ ਨਾ।
ਸਿਰ ਕਿੱਦਾਂ ਹੱਥ ਹੋ ਜਾਊਗਾ? ਜੈ ਸ਼੍ਰੀ ਰਾਮ ਕਹਿਣ ਸੰਦੇ ਹੋ ਜਾਊਗਾ, ਜੋ ਆਪਣਾ ਨਾਂ ਲਾ ਰਿਹਾ ਉਹ ਉਹ ਕਹੂਗਾ ਮੇਰਾ ਸਿਰ ਆਤ ਹੋ ਗਿਆ। ਜਦ ਬੰਦਾ ਲੰਘ ਰਿਹਾ ਉਹ ਮੇਰਾ ਹੱਥ ਹੋ ਗਿਆ, ਆਤ ਨਹੀਂ ਹੋ ਸਕਦੇ ਕਦੇ। ਜੋ ਕਹੋ ਜੀ ਮੈਂ ਲੰਘ ਰਿਹਾ ਸੀਗਾ ਜੀ, ਇਹ ਨਾਅਰੇ ਲਾ ਰਹੇ ਮੁਹੰਮਦ ਦੇ, ਮੇਰਾ ਮੇਰਾ ਮੈਂ ਹੱਥ ਹੋ ਗਿਆ ਜੀ, ਇਹ ਹੱਥ ਨਹੀਂ ਹੁੰਦਾ। ਉਹ ਉਹਨਾਂ ਦਾ ਆਪਣਾ ਅੱਲਾ ਭਗਵਾਨ ਹੈਗੇ ਆ, ਇਹਨਾਂ ਨੇ ਆਪਣੇ ਭਗਵਾਨ ਭਗਵਾਨ ਇੱਕ ਹੈਗੇ ਆ। ਜਿਹਨੂੰ ਜੈ ਸ਼੍ਰੀ ਨਾਲ ਲਾਤਾ ਤੇ ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਵਾ। ਉਹ ਜੇ ਅਹ, ਉਹ ਇਤਰਾਜ਼ ਹੋ ਕੇ ਇਹਨਾਂ ਨੇ ਆਪਣੇ ਬੰਦਿਆਂ ਨੇ ਇਹਨਾਂ ਨੇ ਘੇਰਿਆ ਵਾ, ਇਹ ਬਹੁਤ ਹੀ ਦੁਖਦਾਈ ਘ- ਘਟਨਾ ਹੈਗੀ ਆ ਵੀ ਇੱਕ ਹਿੰਦੁਸਤਾਨ 'ਚ ਰਹਿ ਕੇ ਵੀ ਕਿਸੇ ਨੂੰ ਹ- ਲੋਕਤੰਤਰ ਆ, ਹਰ ਬੰਦੇ ਨੂੰ ਹੱਕ ਬਣਦਾ ਆਪਣੇ ਆਪਣੇ ਭਗਵਾਨ ਦਾ ਨਾਮ ਲੈਣਾ। ਜੇ ਉਹ ਕਿਸੇ ਦੇ ਖਿਲਾਫ ਬੋਲੇ, ਉਹਨੂੰ ਕੁਝ ਮਾੜਾ ਬੋਲਦਾ, ਫਿਰ ਉਹ ਗੁਨਾਹਗਾਰ ਸੀਗਾ ਜੀ ਉਹ।
ਹੂੰ ਹਾਂ ਬਿਲਕੁਲ, ਮਾੜਾ ਉੱਥੇ ਕੋਈ ਅ, ਸ਼ਬਦ ਨਹੀਂ ਬੋਲਿਆ ਗਿਆ। ਉਹਨਾਂ ਦਾ ਅ, ਪੱਖ ਇਹ ਆਇਆ ਹਿੰਦੂ ਅ, ਜਿਹੜੇ ਸੰਗਠਨ ਨੇ ਕਿ ਉਹ ਜਾਣਦੇ ਹੋਏ ਜੈ ਸ਼੍ਰੀ ਰਾਮ ਕਿਹਾ, ਉਹ ਨਾ ਜਵਾਬ ਦਿੰਦੇ ਜੈ ਸ਼੍ਰੀ ਰਾਮ ਦੇ ਚ- ਨਾਰੇ ਦਾ।
ਦੇਖੋ ਨਾ ਤੁਸੀਂ ਵੀਡੀਓ ਵੀਡੀਓ ਦੇਖੋ ਨਾ, ਉਹ ਕਿਸ ਤਰ੍ਹਾਂ ਦੇ ਮੁਸਲਿਮ ਸਮੁਦਾਇ ਲੋਕ ਉਹਨੂੰ ਘੇਰਦੇ ਪਏ, ਜਿਵੇਂ ਪਤਾ ਨਹੀਂ ਬਹੁਤ ਵੱਡਾ ਗੁਨਾਹ ਕਰਤਾ ਉਹਨੇ। ਕਿਸ ਤਰ੍ਹਾਂ ਉਸਨੂੰ ਘੇਰਦੇ ਪਏ ਸੀਗੇ, ਕਿਸ ਤਰ੍ਹਾਂ ਉਹਨੂੰ ਇਕੱਲੇ ਨੂੰ ਘੇਰ ਕੇ ਕਿੱਦਾਂ ਗੱਲਾਂ ਕਰਦੇ ਪਏ ਸੀਗੇ, ਹੋ ਹੁੱਲੜਬਾਜ਼ੀ ਕਰਨ ਲੱਗੇ ਸੀ ਉਹ ਤਾਂ। ਮਤਲਬ ਕਿ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਵੀ ਜੋ ਲਾ- ਲਾਰਾ ਨਾਲ ਲਾਈਏ, ਤੁਸੀਂ ਆਪਣਾ ਕੰਮ ਕਰੀਓ। ਤੁਸੀਂ ਜੇ ਤੁਹਾਨੂੰ ਦਿੱਕਤ, ਤੁਸੀਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹਨੂੰ ਪਰੇ ਕਰ ਬਈ।
ਅੱਛਾ ਬਖਸ਼ੀ ਸਾਹਿਬ, ਪਿਛਲੇ ਆਪਾਂ ਆਹ ਦਿਨਾਂ ਦੀ ਕੋਈ ਗੱਲ ਕਰ ਲਈਏ ਤਾਂ ਇੰਨਾ ਕੁਝ ਇੰਨੀ ਤੇਜ਼ੀ ਦੇ ਨਾਲ ਵਾਪਰ ਰਿਹਾ ਹੈਗਾ, ਕਿਤੇ ਨਾ ਕਿਤੇ ਲੱਗ ਰਿਹਾ ਕਿ ਵਾਕਈ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ।
ਦੇਖੋ ਜੀ, ਮੈਂ ਕਹਿੰਦਾ ਇਹ ਤਾਂ ਬਹੁਤ ਵੱਡੀ ਸਾਜ਼ਿਸ਼ ਹੈਗੀ ਹੈ। ਜਿਵੇਂ ਜਸਪਾਲ ਬਾਂਗੜ ਦੇ ਵਿੱਚ ਵੀ ਕਹਿੰਦੇ ਆ ਕੁਛ ਲੋਕ ਪ੍ਰਵਾਸੀ ਕਹਿ ਰਹੇ ਵੀ ਪ੍ਰਵਾਸੀਆਂ ਨੇ ਇੱਕ ਪੰਜਾਬੀ ਨੂੰ ਧੱਕਾ ਦੇ ਦਿੱਤਾ ਨਹਿਰ ਦੇ ਵਿੱਚ, ਉਹਦੀ ਡੈਥ ਹੋ ਗਈ ਆ, ਲੱਭਿਆ ਹੈ ਤਾਂ ਲਾਸ਼ ਮਿਲੀ ਨਹੀਂ ਹੈਗੀ। ਦਸ ਬਾਰਾਂ ਬੰਦੇ ਸੀਗੇ, ਉਹ ਜਿਹੜੇ ਬੰਦੇ ਕੋਈ ਡਰਿੰਕ ਕਰਦੇ ਪਏ ਸੀ, ਉਹਨਾਂ ਨੂੰ ਆ ਕੇ ਉਹਨਾਂ ਨੂੰ ਡਾਂਗਾਂ ਸੋਟੀਆਂ, ਆਪਣੇ ਹਥਿਆਰ ਲੈ ਕੇ ਉਹਨਾਂ ਨੂੰ ਮਾਰਿਆ ਕੁੱਟ ਕੀਤੀ ਗਈ ਹੈ। ਹੁਣ ਦੇਖੋ ਵੀ ਚਾਹੇ ਜੋ ਮਰਜ਼ੀ ਹੈ, ਮੈਂ ਕਹਿੰਦਾ ਵੀ ਇਹ ਕੋ- ਕਿਹੜੇ ਸ਼ਾਤੀ ਤੱਤਵ ਹੈਗੇ ਆ, ਇਹ ਕਿਸ ਸਮੁਦਾਇ ਨੂੰ ਬਰਬਾ- ਬ- ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਹੁਣ ਪੰਜਾਬੀ ਹੈ ਜਾਂ ਪ੍ਰਵਾਸੀ ਹੈ ਤੇ ਹਿੰਦੂ ਹੈ ਨਾ ਜੀ। ਇਹ ਕੋਈ ਐਸੀ ਸਾਜ਼ਿਸ਼ ਰਚੀ ਜਾ ਰਹੀ ਹੈ ਜਿਹੜਾ ਹਿੰਦੂ ਨੂੰ ਹਿੰਦੂ ਨਾਲ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਲਦੀ ਇਹ 'ਤੇ ਕਾਰਵਾਈ ਕਰਨੀ ਚਾਹੀਦੀ ਹੈਗੀ ਹੈ। ਉਹਨਾਂ ਬੰਦੇ ਲੱਭ ਕੇ, ਮੈਂ ਤਾਂ ਕਹਿੰਦਾ ਇਹ ਲੋਕਾਂ ਦੇ ਉੱਪਰ ਜਿਹੜਾ ਪਰਚਾ ਨਾ ਉਹ ਪੰਜ ਦੇਸ਼ ਦਰੋਹ ਦਾ, ਇਹ ਕੰਮ ਹੀ ਦੇਸ਼ ਦਰੋਹ ਦਾ ਕਰ ਰਹੇ ਵੇ ਇਸ ਟਾਈਮ। ਆਪੇ ਲੜਾ ਕੇ ਆਪਣੇ ਪੰਜਾਬ ਦੇ ਵਿੱਚ ਜਿਹੜਾ ਇਸ ਮਾਹੌਲ ਖਰਾਬ ਕਰਕੇ ਦੰਗੇ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਾਕਈ ਇਹ ਜਿਹੜਾ ਪਰਚਾ ਪਵੇ, ਦੇਸ਼ ਦਰੋਹ ਦਾ ਪਰਚਾ ਪਵੇ, ਤਾਂ ਕਿ ਜਿਹੜਾ ਕੋਈ ਬੰਦਾ ਇਹ ਕੰਮ ਗਲਤ ਕਰੇ ਉਹ ਸੋਚੇ ਵੀ ਭਾਈ ਪਰਚਾ ਦੇਸ਼ ਦਰੋਹ ਦਾ ਪੈਣਾ ਵਾ, ਜ਼ਮਾਨਤ ਮੁੜ ਕੇ ਨਹੀਂ ਹੋਣੀ।
ਬਿਲਕੁਲ, ਤਿੰਨ ਬੰਦੇ ਜਿਹੜੇ ਨੇ ਅਰੈਸਟ ਕੀਤੇ ਨੇ, ਹਾਲਾਂਕਿ ਅੱਠ ਜਿਹੜੇ ਆ ਨਾਮਜ਼ਦ ਕੀਤੇ ਗਏ ਆ ਜਸਪਾਲ ਬਾਂਗੜ ਵਾਲੇ ਕੇਸ ਦੇ ਵਿੱਚ, ਲੇਕਿਨ ਅਸੀਂ ਨਹੀਂ ਕਹਿੰਦੇ ਕਿ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਮਰਡਰ ਦਾ ਜਿਹੜਾ ਕੋਈ ਸੀਨ ਸਾਹਮਣੇ ਆਇਆ। ਬੇਸ਼ੱਕ ਇੱਕ ਵਿਅਕਤੀ ਜਿਹੜਾ ਲਾਪਤਾ ਨਹਿਰ ਦੇ ਵਿੱਚ ਜਿਹਨੇ ਛਾਲ ਮਾਰੀ ਸੀ, ਉਹਦੇ ਤੇ ਇੱਟਾਂ ਬੱਟੇ ਮਾਰੇ ਗਏ। ਇਹ ਇੱਟਾਂ ਬੱਟਿਆਂ ਦਾ ਤਾਂ ਆ ਰਿਹਾ। ਬਖਸ਼ੀ ਸਾਹਿਬ, ਉਹਨਾਂ ਕੋਲ ਹਥਿਆਰ, ਬੈਟ, ਡੰਡੇ, ਕਿਰਪਾਨਾਂ, ਇਹ ਕਿੱਥੋਂ ਆ ਗਿਆ? ਇਹ ਕਿਉਂ ਲੋਕ ਜਿਹੜੇ ਨਾਲ ਲੈ ਕੇ ਤੁਰਦੇ ਆ? ਇਹ ਬੈਲਟ ਤੁਹਾਨੂੰ ਮੈਂ ਦੱਸ ਦਵਾਂ, ਸਾਰੀ ਬੈਲਟ ਜਸਪਾਲ ਬਾਂਗੜ, ਸ਼ਿਮਲਾਪੁਰੀ ਦੀ ਬੈਲਟ, ਢੰਡਾਰੀ ਦੀ ਬੈਲਟ, ਸ਼ੇਰਪੁਰ ਦੀ ਬੈਲਟ, ਇੱਥੇ ਜ਼ਿਆਦਾਤਰ ਸਾਰੇ ਪ੍ਰਵਾਸੀ ਰਹਿੰਦੇ।
ਦੇਖੋ ਜੀ ਕਮਲ ਜੀ, ਇਹ ਜਾਂਚ ਦਾ ਵਿਸ਼ਾ ਹੈਗਾ ਵਾ ਔਰ ਪਿੱਛੇ ਇੱਕ ਮੀਟਿੰਗ ਹੋਈ ਸੀ ਪ੍ਰਵਾਸੀਆਂ ਦੀ, ਉਹਨਾਂ ਨੂੰ ਵੀ ਕਿਹਾ ਸੀਗਾ ਵੀ ਜਿੰਨੇ ਵੀ ਪ੍ਰਵਾਸੀ ਹੈ ਸਾਰੇ ਸਰਕਾਰ ਨੂੰ ਚਾਹੀਦਾ ਵਾ, ਚਾਹੇ ਪ੍ਰਵਾਸੀ ਚਾਹੇ ਕੋਈ ਹੈ, ਕਿਸੇ ਵੀ ਕੈਦ ਰੱਖੇ ਹੋਏ, ਚਾਹੇ ਪ੍ਰਵਾਸੀ ਹੈ ਕਿ ਜ਼ਰੂਰੀ ਨਹੀਂ ਪ੍ਰਵਾਸੀ ਹੋਵੇ, ਵੀ ਜਿਹੜੇ ਵੀ ਸਾਡੇ ਇੱਥੇ ਵੀ ਕੈਦ ਆਮ ਕੈਦ ਵੀ ਰਹਿੰਦਾ ਵਾ, ਸਭ ਦੀ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਸਰਕਾਰ ਨੂੰ ਲੋਕਾਂ ਨੂੰ ਜਾਗਰਤ ਕਰਨਾ ਚਾਹੀਦਾ ਵੀ ਜਿੰਨੇ ਵੀ ਜਿਹੜੇ ਬੰਦੇ ਨੂੰ ਕੈਦ ਰੱਖੇ ਗਏ ਹੈ ਜਾਂ ਜਿਹੜੇ ਕਿਸੇ ਕੈਦ ਰਹਿ ਰਹੇ ਆ, ਚਾਹੇ ਵਿਹੜਾ ਕੋਈ ਹੈ, ਇਹ ਸਾਰੇ ਪੁਲਿਸ ਵੈਰੀਫਿਕੇਸ਼ਨ ਵੈਰੀਫਿਕੇਸ਼ਨ ਕਰਾਉਣ ਤਾਂ ਕਿ ਇਹ ਜਿਹਾ ਕੋਈ ਸ਼ਰਾਰਤੀ ਅਨਸਰ ਕੋਈ ਦਿਨ ਤਾਂ ਦਿਨ ਹੈ ਕੋਈ ਗਲਤ ਹਰਕਤ ਕਰਕੇ ਆਪਸ ਪ੍ਰਵਾਸੀਆਂ ਨੂੰ ਜਾਂ ਆਪੇ ਹਿੰਦੂਆਂ ਨੂੰ ਆਪਸ ਲੜਾਉਣ ਦੀ ਕੋਸ਼ਿਸ਼ ਜਿਹੜੀ ਹੋ ਰਹੀ ਹੈ ਇਹ ਨਾ ਹੋਵੇ। ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ, ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਤਾਂ ਕਿ ਪੂਰੇ ਜਿਹੜੀ ਬੈਲਟ ਹੈਗੀ ਆ, ਭੰਡਾਰੀ ਹੋ ਗਈ, ਚਾਹੇ ਚੰਦਰ ਸਾਡਾ ਇਲਾਕਾ ਚੰਦਰ ਨਗਰ ਇੱਥੇ ਹੋ ਗਿਆ, ਹਰ ਜਗ੍ਹਾ 'ਤੇ ਵਿਹੜੇ ਹੈਗੇ ਆ ਜੀ। ਜਿਹੜੀ ਉਹ ਉੱਥੇ ਨਹੀਂ ਬੰਦੇ ਹਰ ਜਗ੍ਹਾ ਰਹਿੰਦੇ ਹੈਗੇ, ਹਰ ਜਗ੍ਹਾ ਰਹਿੰਦੇ ਕੈਦ ਰਹਿੰਦੇ ਹੈਗੇ ਆ। ਅਤੇ ਸਾਡੇ ਵਿੱਚੋਂ ਲੋਕ ਵੀ ਇਹੋ ਜਿਹੇ ਕੋਈ ਲੋਕ ਹੋਣਗੇ ਜਿਹੜੇ ਲੋਕ ਜਿਹੜੇ ਵੈਰੀਫਾਈ ਰਹਿੰਦੇ, ਵੈਰੀਫਾਈ ਰਹਿੰਦੇ ਆ, ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਤਾਂ ਕਿ ਪਤਾ ਲੱਗੇ ਸ਼ਾਇਦ ਤੱਕ ਕੌਣ ਆ, ਜੇ ਸ਼ਾਇਦ ਤਾਂ ਆਪੇ ਭੱਜਣਗੇ ਜੀ ਇਹ ਲੋਕ।
ਬਿਲਕੁਲ, ਸ਼ਰਾਰਤੀ ਤੱਤਵ ਕਿਸੇ ਵੀ ਸਮੁਦਾਇ ਦੇ ਵਿੱਚ ਹੋ ਸਕਦੇ ਆ, ਉਹਦੇ ਲਈ ਸਾਰੇ ਪ੍ਰਵਾਸੀਆਂ ਨੂੰ ਬਲੇਮ ਕਰਨਾ ਤਾਂ ਠੀਕ ਨਹੀਂ ਗਾ ਨਾ।
ਬਿਲਕੁਲ ਬਿਲਕੁਲ ਸਹੀ, ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਜੀ ਇਹ ਗੱਲ ਨੂੰ ਵੀ ਸਾਨੂੰ ਆਪਸ 'ਚ ਲੜਾਉਣ ਦੀ ਪੂਰੀ ਸਾਜ਼ਿਸ਼ ਰਚੀ ਜਾ ਰਹੀ ਹੈ, ਕਿਉਂਕਿ ਮੈਂ ਤਾਂ ਇਹ ਕਹੂੰਗਾ ਇਹ ਜਿਹੜਾ ਸਾਰਾ ਜਿਹੜਾ ਮੁੱਦਾ ਹੈ ਪਾਕਿਸਤਾਨ ਦੇ I S I ਦਾ ਹੋ ਸਕਦਾ ਵਾ, ਕਿਉਂਕਿ ਇਸ ਟਾਈਮ ਸਾਡੀ ਜਿਹੜੀ ਪੰਜਾਬ ਪੁਲਿਸ ਹੈਗੀ ਆ ਬਹੁਤ ਇਸ ਟਾਈਮ ਬੱਬਰ ਖਾਲਸਾ ਇੰਟਰਨੈਸ਼ਨਲ, ਮੇਰੇ ਘਰ 'ਤੇ ਹਮਲਾ ਬੱਬਰ ਖਾਲਸਾ ਇੰਟਰਨੈਸ਼ਨਲ ਕੀਤਾ ਸੀਗਾ ਕਿ ਇਸ ਟਾਈਮ ਪੰਜਾਬ ਦਾ ਪੂਰਾ ਦਾ ਪੂਰਾ ਮਾਹੌਲ ਖਰਾਬ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਹੋਰ ਅਲਰਟ ਹੋ ਕੇ ਇਹ ਲੋਕਾਂ ਦੀ ਭਾਲ ਕਰਕੇ ਇਹਨਾਂ ਲੋਕਾਂ ਦੇ ਉੱਪਰ ਪਰਚਾ ਪਾਇਆ ਜਾਵੇ, ਦੇਸ਼ ਵਿਰੋਧ ਦਾ ਪਰਚਾ ਪਾਇਆ ਜਾਵੇ।
ਬਿਲਕੁਲ। ਅੱਛਾ ਬਖਸ਼ੀ ਸਾਹਿਬ, ਆਪਰੇਸ਼ਨ ਸਿੰਦੂਰ ਹੋਇਆ, ਆਪਾਂ ਬਹੁਤ ਵੱਡੀ ਜਿੱਤ ਹਾਸਲ ਕੀਤੀ, ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪਈ। ਕਿਤੇ ਇਹੀ ਤਾਂ ਨਹੀਂ ਕਿ ਉਹ ਉਹੀ ਰੰਜਿਸ਼? ਦੇਖੋ, ਯੁੱਧ 'ਚ ਤਾਂ ਆਪਣੇ ਤੋਂ ਜਿੱਤ ਨਹੀਂ ਸਕਦਾ, ਲੜਾਈ 'ਚ ਆਪਣੇ ਤੋਂ ਜਿੱਤ ਨਹੀਂ ਸਕਦਾ, ਉਹ ਵੱਡਾ ਇਤਿਹਾਸ ਪਿਆ ਹੈਗਾ, ਚਾਰ ਚਾਰ ਜੰਗਾਂ ਦਾ ਇਤਿਹਾਸ ਪਿਆ, ਜੰਗ 'ਚ ਉਹ ਨਹੀਂ ਜਿੱਤ ਸਕਦਾ। ਇਹੋ ਜਿਹੇ ਪ੍ਰੋਪੋਗੰਡੇ ਕਰਕੇ ਕਿਤੇ ਨਾ ਕਿਤੇ ਸ਼ੁਰੂ ਤੋਂ ਹੀ ਉਹਦੀ ਆਦਤ ਰਹੀ ਹੈ ਇਦਾਂ ਦੇ ਪ੍ਰੋਪੋਗੰਡੇ ਕਰੋ ਔਰ ਮਾਹੌਲ ਖਰਾਬ ਕਰੋ।
ਦੇਖੋ ਜੀ, ਇਹ ਤਾਂ ਸਾਨੂੰ ਆਪਣੀ ਪੰਜਾਬ ਪੁਲਿਸ 'ਤੇ ਮਾਣ ਹੈਗਾ ਵਾ। ਮੈਂ ਕਿਹਾ ਰੋਜ਼ ਹੀ ਪੜ੍ਹਦੇ ਹਾਂ ਅਖਬਾਰ, ਰੋਜ਼ ਕੋਈ ਨਾ ਕੋਈ ਜਿਹੜਾ ਅੱਤਵਾਦੀ ਹੈਗੀ ਆ ਉਹ ਫੜਿਆ ਜਾ ਰਿਹਾ, ਉਹ ਫੜਿਆ ਜਾ ਰਿਹਾ ਹੈਂਡ ਗ੍ਰਨੇਡਾਂ ਨਾਲ ਜੀ, ਬੰਬਾਂ ਨਾਲ ਫੜਿਆ ਜਾ ਰਿਹਾ ਵਾ ਕੋਈ। ਜੇ ਸਾਡੀ ਪੰਜਾਬ ਪੁਲਿਸ ਬਹੁਤ ਸਤਰਕ ਹੈ ਇਸ ਟਾਈਮ, ਹੋਰ ਸਤਰਕ ਰਹਿਣ ਦੀ ਜ਼ਰੂਰਤ ਹੈਗੀ ਹੈ, ਤਾਂ ਕਿ ਮੈਂ ਤਾਂ ਕਹਾਂ ਜਿਹੜੀ ਸਾਡੀ ਖੁਫੀਆ ਏਜੰਸੀ ਆ ਉਹ ਵੀ ਬਾਹਰ ਆ ਕੇ ਕੰਮ ਕਰਨ, ਇਸ ਟਾਈਮ ਬਾਹਰ ਆ ਕੇ ਕੰਮ ਕਰਨ ਦੀ ਜ਼ਰੂਰਤ ਹੈਗੀ ਉਹਨਾਂ ਦੀ, ਤਾਂ ਕਿ ਜਿਹੜੇ ਇਹੋ ਜਿਹੇ ਲੋਕ ਹੈਗੇ ਆ ਜਿਹੜੇ ਦਹਿਸ਼ਤ ਫੈਲਾ ਰਹੇ ਹੈਗੇ ਆ ਜਾਂ ਜਿਹੜੇ ਇਹੋ ਜਿਹੇ ਕੰਮ ਜਿਹੜੇ ਕਰਦੇ ਪਏ ਹੈਗੇ ਸਾਡੀ ਹਿੰਦੂਆਂ ਆਪਸ ਲੜਾ ਰਹੇ ਹੈਗੇ, ਸਾਜ਼ਿਸ਼ਾਂ ਇਹ ਨਾਕਾਮ ਹੋਣਗੀਆਂ। ਉਹ ਸਾਡੀ ਜਿਹੜੀ ਪੰਜਾਬ ਪੁਲਿਸ ਦੀ ਸਤਰਕਤਾ ਸਕਦਾ ਨਾਲ ਹੀ ਕੱਲ੍ਹ ਦੋ ਦੋ ਹੈਂਡ ਫੜੇ ਗਏ ਜੀ, ਫੜੇ ਗਏ।
ਤੇ ਜਿਹੜੇ ਇੱਥੇ ਲੁਧਿਆਣੇ 'ਚ ਆਪ ਡੀਸੀਪੀ ਕਹਿ ਰਹੇ ਹੈਗੇ ਨਜਾਇਜ਼ ਅਸਲਾ ਆ ਰਿਹਾ ਹੈਗਾ।
ਦੇਖੋ ਜੀ, ਜੇ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਵਾ ਆ ਰਿਹਾ, ਤੇ ਕਿਉਂ ਆ ਰਿਹਾ? ਜੇ ਆ ਰਿਹਾ ਤਾਂ ਮੈਂ ਕਹੂੰਗਾ, ਸਾਫ਼ ਕਹਿਣ ਕਹੂੰਗਾ ਤੇ ਪ੍ਰਸ਼ਾਸਨ ਨਲਾਇਕੀ ਹੈ। ਫਿਰ ਕੋਈ ਪ੍ਰਸ਼ਾਸਨ ਨੂੰ ਚਾਹੀਦਾ ਅਲਰਟ ਹੋ ਕੇ ਜਿਹੜੀਆਂ ਬਾਹਰੋਂ ਆ ਰਿਹਾ ਉਹ ਰੋਕਿਆ ਜਾਵੇ ਉਹਨਾਂ ਨੂੰ। ਜੇ ਪਤਾ ਆਪਾਂ ਨੂੰ ਆ ਰਿਹਾ ਫਿਰ ਤਾਂ ਰੋਕਣਾ ਆਪਾਂ ਬੰਦਾ ਕਿ ਰੋਕ ਫਿਰ ਰੋਕਿਆ ਕਿਉਂ ਨਹੀਂ ਜਾ ਰਿਹਾ? ਜੇ ਪਤਾ ਹੈ ਤਾਂ ਉਹਨੂੰ ਰੋਕਿਆ ਜਾਵੇ, ਉਹਦੀ ਪੂਰੀ ਇਨਕੁਆਇਰੀ ਕੀਤੀ ਜਾਵੇ।
ਬਿਲਕੁਲ। ਅੱਛਾ ਅੱਛਾ ਇੱਕ ਚੀਜ਼ ਬਖਸ਼ੀ ਸਾਹਿਬ, ਜਾਂਦੇ ਜਾਂਦੇ ਇੱਕ ਆਖਰੀ ਸਵਾਲ ਮੈਂ ਜ਼ਰੂਰ ਕਰੂੰਗਾ। ਹੁਣ ਇਹਨੂੰ ਕਿੱਦਾਂ ਦੇਖਦੇ ਹੋ ਜੋ ਜਲੰਧਰ ਦੇ ਵਿੱਚ ਹਾਦਸਾ ਹੋਇਆ? ਇਹਨੂੰ ਮੈਂ ਹਾਦਸਾ ਹੀ ਕਹੂੰਗਾ, ਦੋਨੋਂ ਸਮੁਦਾਇ ਲੜਨੇ ਨਹੀਂ ਚਾਹੀਦੇ ਸੀ, ਭਾਈਚਾਰਕ ਸਾਂਝ ਟੁੱਟਣੀ ਨਹੀਂ ਚਾਹੀਦੀ, ਚਾਹੇ ਉਹ ਹਿੰਦੂ ਹੈ ਚਾਹੇ ਉਹ ਮੁਸਲਮਾਨ ਹੈ। ਇਹਨੂੰ ਹੁਣ ਕਿੱਦਾਂ ਦੇਖਦੇ ਹੋ? ਕੀ ਲੱਗਦਾ ਕਿ ਮੁਸਲਿਮ ਭਾਈਚਾਰੇ ਨੂੰ ਵੀ ਥੋੜ੍ਹਾ ਜਿਹਾ ਸਮਝਣਾ ਚਾਹੀਦਾ ਸੀਗਾ ਇਸ ਮੁੱਦੇ ਦੇ ਉੱਤੇ? ਉਹਨਾਂ ਨੇ ਥੋੜ੍ਹੀ ਜਿਹੀ ਜ਼ਿਆਦਾ ਤਲਖੀ ਦਿਖਾਤੀ। ਹੁਣ ਵੀ ਉਹਨਾਂ ਨੇ ਜਿਹੜੇ ਬਿਆਨ ਦਿੱਤੇ ਹੈਗੇ ਕਿ ਜਾਣਬੁੱਝ ਕੇ ਉਸ ਵਿਅਕਤੀ ਨੇ ਨਾਰਾ ਲਾਇਆ।
ਦੇਖੋ ਜੀ, ਜਾਣ ਬੁੱਝ ਕੇ ਨਾਰਾ ਨਹੀਂ ਕੋਈ ਲਾਉਂਦਾ ਹੁੰਦਾ। ਉਹ ਜੈ ਸ਼੍ਰੀ ਰਾਮ ਹੈ, ਇਹਨੇ ਕਿਹੜਾ ਕੋਈ ਉਹਨੂੰ ਕੋਈ ਗਾਲ ਕੱਢ ਦਿੱਤੀ ਗਈ ਜਾਂ ਕੋਈ ਗਲਤ ਗਲਤ ਲਫ਼ਜ਼ ਬੋਲ ਦਿੱਤੇ ਗਏ ਆ।
ਅੱਛਾ, ਜੇ ਚੁੱਪ ਰਹਿ ਲੈਂਦਾ ਤਾਂ ਸ਼ਾਇਦ ਇਹ ਮਸਲਾ ਨਾ ਹੁੰਦਾ।
ਦੇਖੋ ਜੀ, ਐਂ ਤਾਂ ਕਹਿੰਦੇ ਜੇ ਉਹ ਉੱਥੇ ਉਹ ਉਹ ਉੱਥੇ ਨਾ ਆਉਂਦੇ, ਫਿਰ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਉੱਥੇ ਮੁਸਲਿਮ ਸਮੁਦਾਇ ਜਦੋਂ ਉਹ ਜਿਸ ਵਾਸਤੇ ਉੱਥੇ ਨਾ ਆਉਂਦੇ ਤੇ ਤਾਂ ਵੀ ਨਾ ਹੁੰਦਾ।
ਹਾਂ।
ਇਹ ਗੱਲ ਨਹੀਂ ਹੁੰਦੀ ਯਾਰ ਕਿ ਬੰਦੇ ਦੇ ਆਪਣੇ ਸੈਂਟੀਮੈਂਟਲ ਹੁੰਦੇ ਆ, ਉਹ ਆਪਣਾ ਜੈ ਸ਼੍ਰੀ ਰਾਮ ਆਪਣਾ ਕਹਿ ਰਹੇ ਆ, ਲੇਕਿਨ ਇਹਨਾਂ ਲੋਕਾਂ ਨੇ ਜੇ ਉਹਨਾਂ ਨੂੰ ਨਾ ਉਹਨੂੰ ਨਾ ਰੋਕਦੇ, ਉਹਨੂੰ ਇਕੱਠੇ ਨਾ ਹੁੰਦੇ ਤੇ ਫਿਰ ਕੀ ਮਸਲਾ ਹੋਣਾ ਸੀਗਾ? ਆਪਾਂ ਇਹ ਗੱਲ ਵੀ ਕਹਿ ਸਕਦੇ ਆਪਾਂ। ਇਸ ਕਰਕੇ ਹਰ ਬੰਦੇ ਨੂੰ, ਹਰ ਕੌਮ ਨੂੰ ਆਪਣਾ ਆਪਣਾ ਸੈਂਟੀਮੈਂਟ ਰੱਖਣਾ ਚਾਹੀਦਾ ਵਾ। ਜੇ ਕੋਈ ਨਾ ਜੈ ਸ਼੍ਰੀ ਰਾਮ ਕਰਦਾ ਤੇ ਉਹਨੂੰ ਉਹਨੂੰ ਇੱਜ਼ਤ ਕਰਨੀ ਚਾਹੀਦੀ ਹੈ। ਮੈਨੂੰ ਕੋਈ ਜੈ ਕੋਈ ਅੱਲਾਹ ਹੁਕਮ ਕਰਦਾ ਕਰੀਏ, ਸਾਨੂੰ ਕੀ ਇਤਰਾਜ਼? ਸਾਨੂੰ ਆਪਣੇ ਨਾਲ ਮਾਣ, ਉਹਨੂੰ ਆਪਣੇ ਤੇ ਮਾਣ। ਲੇਕਿਨ ਕਿਸੇ ਨੂੰ ਵੀ ਕਿਸੇ ਦਾ ਵਿਰੋਧ ਕਰਨ ਦਾ ਕੋਈ ਹੱਕ ਨਹੀਂ ਬਣਦਾ, ਖਾ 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 ਕੇ ਭਗਵਾਨ ਦੇ ਨਾਮ ਦੇ ਉੱਪਰ। ਤੇ ਜੇ ਉਹ ਵਿਰੋਧ ਨਾ ਕਰਦੇ ਤੇ ਅੱਜ ਇਹ ਇਹ ਜਿਹਾ ਮਾਹੌਲ ਨਾ ਹੁੰਦਾ। ਫਿਰ ਵੀ ਮੈਂ ਆਪਣੇ ਹਿੰਦੂ ਭਰਾਵਾਂ ਨੂੰ ਕਹਿਣਾ, ਇੱਕ ਤੁਹਾਡੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ Ludhiana ਨੂੰ ਕਹਿਣਾ ਚਾਹੂੰਗਾ ਵੀ ਪ੍ਰਸ਼ਾਸਨ ਬਹੁਤ ਸਤਰਕ ਹੈਗਾ ਵਾ ਔਰ ਉਹਨਾਂ ਨੇ ਐਫ ਆਰ ਵੀ ਕਰ ਦਿੱਤੀ ਗਈ ਹੈ। ਉਹ ਜਾਂਚ ਦਾ ਵਿਸ਼ਾ ਵਾ। ਪੂਰੀ ਸਾਡਾ ਜਿਹੜਾ ਪ੍ਰਸ਼ਾਸਨ ਹੈ, ਪੰਜਾਬ ਸਰਕਾਰ ਹੈ, ਪੂਰੀ ਜਾਂਚ ਕਰੂਗਾ ਔਰ ਜਿਹਦੀ ਵੀ ਗਲਤੀ ਨਜ਼ਰ ਇੱਥੇ ਆਈ ਉਹਦੀ ਉਹਨੂੰ ਅਸੀਂ ਉਮੀਦ ਕਰਦੇ ਹਾਂ, ਮੰਗ ਕਰਦੇ ਹਾਂ ਉਹਦੇ ਉੱਪਰ ਸਖਤ ਕਾਰਵਾਈ ਕੀਤੀ ਜਾਏਗੀ।
ਅੱਛਾ, ਹਿੰਦੂ ਸੰਗਠਨਾਂ ਨੂੰ ਰੋਕੇ ਜਾਣ ਨੂੰ ਲੈ ਕੇ ਕਿੱਦਾਂ ਦੇਖਦੇ ਹੋ? ਸਹੀ ਕੀਤਾ?
ਦੇਖੋ ਜੀ, ਰੋਕਣ ਕਰਕੇ ਪ੍ਰਸ਼ਾਸਨ ਨੇ ਤਾਂ ਰੋਕਤਾ ਕਿ ਦੋਹਾਂ ਸੰਗਠਨਾਂ ਵਿੱਚ ਦੋਹਾਂ ਆਪਸ ਵਿੱਚ ਕੁਝ ਉਹ ਨਾ ਹੋਵੇ, ਲੇਕਿਨ ਉਹ ਕਹਿੰਦੇ ਵੀ ਸਾਨੂੰ ਹੀ ਹਰ ਕਿਉਂ ਰੋਕਿਆ ਜਾਂਦਾ ਵਾ। ਕੋਈ ਛੇ ਜੂਨ ਆ ਜਾਂਦੀ ਤਾਂ ਵੀ ਹਿੰਦੂ ਬੰਦ ਕਰ ਦਿੰਦੇ, ਕੋਈ ਹੋ ਤਾਂ ਵੀ ਹਿੰਦੂ ਬੰਦ ਕਰ ਦਿੰਦੇ ਆ। ਵੀ ਹਿੰਦੂਆਂ ਨੂੰ ਹੀ ਬੰਦ ਕੀਤਾ ਜਾਂਦਾ, ਦੂਜੇ ਸਮੁਦਾਇ ਬੰਦ ਨਹੀਂ ਕੀਤਾ ਜਾਂਦਾ। ਮੁਸਲਿਮ ਸਮੁਦਾਇ ਬੰਦ ਨਹੀਂ ਕੀਤਾ।
ਪਰ ਕਾਰਵਾਈ ਤਾਂ ਹੋਈ ਨਾ ਉਹਨਾਂ ਤੇ?
ਕਾਰਵਾਈ ਤਾਂ ਹੋਈ ਹੈ, ਲੇਕਿਨ ਹਜੇ ਗ੍ਰਿਫਤਾਰੀ ਨਹੀਂ ਹੋਈ ਨਾ। ਉਹ ਕਹਿੰਦੇ ਗ੍ਰਿਫਤਾਰ ਕਰੋ, ਉਹ ਕਹਿੰਦੇ ਗ੍ਰਿਫਤਾਰ ਕਰ ਲਓ ਹੁਣ। ਲੇਕਿਨ ਮੈਂ ਤੁਹਾਨੂੰ ਫਿਰ ਕਹਿਤਾ ਵੀ ਇਹ ਜਾਂਚ ਦਾ ਵਿਸ਼ਾ ਵਾ। ਮੈਂ ਸਰਕਾਰ ਅੱਗੇ ਮੰਗ ਕਰਦਾ ਵਾਂ ਇਹਦੀ ਪੂਰੀ ਪੁਖਤਾ ਜਾਂਚ ਕਰਕੇ ਔਰ ਜਿਸ ਵੀ ਬੰਦੇ ਵੀ ਇਹ ਨੂੰ ਗਲਤੀ ਨਜ਼ਰ ਆ ਰਹੀ ਹੈ ਸਰਕਾਰ ਨੂੰ, ਉਹ 'ਤੇ ਪੁਖਤਾ ਕਾਰਵਾਈ ਕੀਤੀ ਜਾਵੇ।
ਬਿਲਕੁਲ ਪੁਖਤਾ ਕਾਰਵਾਈ ਕੀਤੀ ਜਾਵੇ ਔਰ ਨਾਲ ਹੀ ਸਤਰਕ ਜ਼ਰੂਰ ਰਿਹਾ ਜਾਵੇ, ਕਿਉਂਕਿ ਆਪਰੇਸ਼ਨ ਸਿੰਦੂਰ ਤੋਂ ਮਿਲੀ ਕਰਾਰੀ ਹਾਰ ਤੋਂ ਬਾਅਦ ਪਾਕਿਸਤਾਨ ਨੂੰ ਜ਼ਰੂਰ ਕਿਤੇ ਨਾ ਕਿਤੇ ਮਿਰਚਾਂ ਲੱਗੀਆਂ ਹੋਣਗੀਆਂ ਔਰ ਆਪਾਂ ਸਭ ਜਾਣਦੇ ਹਾਂ ਉਹਦਾ ਇਤਿਹਾਸ ਰਿਹਾ ਕਿ ਪ੍ਰੋਪੋਗੰਡਾ ਕਰਨਾ ਉਹਦੀ ਆਦਤ ਹੈ, ਕਿਉਂਕਿ ਜੰਗ ਦੇ ਵਿੱਚ ਅੱਜ ਤੱਕ ਉਹ ਨਾ ਕਦੀ ਜਿੱਤਿਆ ਨਾ ਜਿੱਤ ਸਕਦਾ। ਜੈ ਸ਼੍ਰੀ ਰਾਮ ਦੇ ਨਾਰੇ ਨੇ ਲੱਗਣੇ ਚਾਹੀਦੇ ਨੇ, ਹਰੇਕ ਧਰਮ ਨੂੰ ਪੂਰੀ ਆਜ਼ਾਦੀ ਹੈ ਕਿ ਉਹ ਆਪਣੇ ਧਰਮ ਦੇ ਨਾਰੇ ਲਗਾ ਸਕਦਾ ਹੈ, ਲੇਕਿਨ ਮਾਹੌਲ ਖਰਾਬ ਨਾ ਹੋਵੇ, ਇਹਦਾ ਧਿਆਨ ਆਪਾਂ ਨੂੰ ਸਾਰੇ ਭਾਈਚਾਰਿਆਂ ਨੂੰ ਮਿਲ ਕੇ ਜ਼ਰੂਰ ਰੱਖਣਾ ਚਾਹੀਦਾ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.